ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਆ ਜੀ ਆਪਣਾ ਐਲ ਆਰ ਆਲੂ ਤੇ ਇਕਵੰਜਾ ਤੇਤੀ ਆ ਵੈਸੇ, ਤੇ ਬਾਈ ਨੇਮ ਇਕਵੰਜਾ ਤੇਤੀ ਆ, ਉਹ ਐਲ ਆਰ ਵੀ ਆ। ਤੇ ਇਹ ਆਲੂ ਤੇ ਨਾ ਕੀ ਹੋਇਆ, ਇਹ ਆਲੂ ਹੋ ਗਿਆ ਵੱਡਾ। ਇਹ ਚ ਦੂਜੀ ਕੁ ਵਾਰ ਇਹ ਖੇਤ ਚ ਆਲੂ ਲੱਗਿਆ, ਕਿਉਂਕਿ ਇੱਥੇ ਨਾ ਆਉਣ ਦੇ ਲਈ ਰਾਹ ਨਹੀਂ ਸਹੀ ਹੈਗਾ, ਆਉਣਾ ਕਰਨਾ ਬਹੁਤ ਔਖਾ। ਤੇ ਆ ਆਪਾਂ ਜਿਹੜੀ ਕਣਕ ਬੀਜੀ ਸੀ ਸਾਰੀ ਨਿਕਲ ਰਹੀ ਆ ਤੇ ਨਿਕਲਿਆ ਹੀ ਵਧੀਆ ਸੋਹਣੀ ਹਰੀ ਹੋਈ ਆ। ਰੌਣੀ ਕਰਕੇ ਬੀਜਿਆ ਸੀ ਆਪਾਂ ਝੋਨਾ, ਵੱਢ ਕੇ ਰੌਣੀ ਕਰੀ ਸੀ। ਤੇ ਇਹਦੇ ਇਹ ਨਾ ਖੇਤ ਆਪਣਾ ਜਿਹੜੇ ਆਪਣੇ ਮੁੰਡੇ ਸਪਰੇਅ ਕਰਦੇ ਆ, ਮੈਨੂੰ ਐ ਸੀ ਵੀ ਸ਼ਾਇਦ ਉਹ ਕਰ ਗਏ ਸਪਰੇਅ, ਪਰ ਉਹਨਾਂ ਨੂੰ ਜਦੋਂ ਮੈਂ ਪੁੱਛਿਆ ਉਹ ਕਹਿੰਦੇ ਯਾਰ ਵੀਰੇ ਸਾਡਾ ਚੇਤਾ ਭੁੱਲ ਗਿਆ ਵੀ ਸਪਰੇਅ ਨਹੀਂ ਕਰੀ ਅਸੀਂ, ਵੀ ਸਾਡਾ ਚੇਤਾ ਨਹੀਂ ਰਿਹਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਹੁਣ ਇਹਦੇ ਵਿੱਚ ਨਾ ਆਪਾਂ ਮੈਨੂੰ ਲੱਗਦਾ ਦੋ ਤਿੰਨ ਕੁ ਚਾਰ ਕੁ ਦਿਨ ਹੋ ਗਏ ਉਦਣ ਸਪਰੇਅ ਕਰੀ ਆ ਕੱਖਾਂ ਵਾਲੀ, ਕਿਉਂਕਿ ਮੈਨੂੰ ਐਂ ਹੁੰਦਾ ਯਾਰ ਨਦੀਨ ਵਾਲੀ ਸਪਰੇਅ ਹੋ ਜਵੇ, ਜੇ ਨਦੀਨ ਰਹਿ ਜਾਂਦਾ ਨਾ ਤਾਂ ਬਹੁਤ ਔਖਾ ਲੱਗਦਾ ਸਾਲਾ ਨਦੀਨ ਵਾਲਾ ਕੰਮ ਹਨਾ। ਤੇ ਨਦੀਨ ਵਾਲੀ ਸਪਰੇਅ ਕਰੀ ਇਹਦੇ ਤੇ ਆਪਾਂ। ਤੇ ਇਹ ਵੀਡੀਓ ਬਣਾਉਣ ਦਾ ਮੇਰਾ ਤਾਂ ਹੈਗਾ ਵਾ ਸਵਾਲ ਕਿ ਬਹੁਤ ਵੀਰ ਪੁੱਛਦੇ ਹੁੰਦੇ ਆ ਵੀਰੇ ਸਨਕੋਰ ਦਵਾਈ ਹਰੇ ਆਲੂ ਤੇ ਪੈ ਜਾਂਦੀ ਆ, ਤਾਂ ਉਹਦੇ ਰਿਲੇਟਡ ਇਹ ਵੀਡੀਓ ਮੈਂ ਪਾ ਰਿਹਾ। ਤੇ ਇਹ ਦੇਖ ਲਓ ਆਲੂ ਕਿੱਡਾ ਕਿੱਡਾ ਆਲੂ ਹਰਾ, ਐਨ ਪੂਰਾ ਪ੍ਰੋਪਰ ਪੂਰਾ ਫੁੱਲ ਵੱਡਾ ਆਲੂ ਹਰਾ ਹੋਇਆ ਹੋਇਆ ਹਨਾ। ਤੇ ਇਹਦੇ ਤੇ ਆਪਾਂ ਕੱਖਾਂ ਵਾਲੀ ਸਪਰੇਅ ਕਰੀ ਆ ਨਦੀਨ ਵਾਲੀ, ਠੀਕ ਆ, ਸਨਕੋਰ। ਆ ਦੇਖੋ ਕੱਖ ਕਿਵੇਂ ਪੀਲਾ ਹੋ ਗਿਆ, ਦੇਖ ਲਓ, ਆ ਦੇਖ ਲਓ ਪਲੱਤਨ ਹੋ ਗਿਆ ਨਾ ਸਾਰਾ ਕੱਖ ਪਲੱਤਨ ਮਾਰ ਗਿਆ। ਜਿਉਂ ਜਿਉਂ ਇਹਨੂੰ ਆ ਜਿਹੜਾ ਹਰਾ ਹੁੰਦਾ ਇਹ ਵੀ ਖਤਮ ਹੋ ਜਾਣਾ, ਠੀਕ ਨੀ। ਜਿਹੜੀ ਸਨਕੋਰ ਆ, ਜੇ ਉਹਨੂੰ ਜੇ ਆਪਣਾ ਖੇਤ ਗਿੱਲਾ, ਜੇ ਉਹਨੂੰ ਆਪਾਂ ਡੋਜ਼ ਢਾਈ ਸੌ ਗ੍ਰਾਮ ਪਾਉਂਦੇ ਆ ਤਾਂ ਉਹ ਚੌੜੇ ਪੱਤੇ ਵਾਲੇ ਨੂੰ ਵੀ ਮਾਰ ਦਿੰਦਾ। ਤੇ ਇੱਧਰ ਨਾ ਆਪਾਂ ਮਿੱਟੀ ਚਕਾ ਰਹੇ ਆ ਥੱਲੇ, ਜਿਹੜੇ ਵੀਰ ਉਹਨਾਂ ਦਾ ਇਹ ਖੱਤਾ ਉਹਨਾਂ ਦੇ ਖੇਤ ਉਹ ਮਿੱਟੀ ਚਕਾ ਦਿੰਦੇ ਆ ਹਨਾ, ਕਿਉਂਕਿ ਸਾਰੇ ਖੇਤਾਂ ਦੇ ਬਰੋਬਰ ਕਰਨਾ ਨਾ ਸਭ ਤੋਂ ਉੱਚਾ ਇਹੀ ਰਹਿ ਗਿਆ ਸੀ। ਆਲੇ ਦੁਆਲੇ ਖੇਤ ਛੱਡਣਾ ਬਹੁਤ ਪੈਂਦਾ, ਨੁਕਸਾਨ ਬਹੁਤ ਹੁੰਦਾ, ਪਾਣੀ ਬਹੁਤ ਟੁੱਟਦਾ ਸੀ। ਤੇ ਫਿਰ ਵੀਰੇ ਉਹਨਾਂ ਨੂੰ ਕਿਹਾ ਯਾਰ ਤੁਸੀਂ ਚਕਾਈ ਚੱਲੋ ਹੌਲੀ ਹੌਲੀ, ਤੇ ਹੁਣ ਵੀਰੇ ਉਹਨਾਂ ਨੇ ਉਹ ਖੇਤ ਚਕਾਇਆ ਸੀ ਤੇ ਉਹਦੇ ਲਈ ਆ ਰਾਹ ਰੱਖਿਆ ਹੋਇਆ ਸੀਗਾ। ਤੇ ਚਲੋ ਉੱਧਰ ਖੱਤੇ ਖਾਲੀ ਸੀ, ਉੱਧਰ ਦੀ ਲੰਘੇ। ਮੈਂ ਕਿਹਾ ਯਾਰ ਜਿੱਦਣ ਕਣਕ ਬੀਜਣ ਆਏ ਸੀ, ਮੈਂ ਕਿਹਾ ਤੂੰ ਗੇੜੇ ਲਾ ਦੇ ਸੁਪਰ ਸੀਡਰ ਤੇ, ਜੇ ਤਾਂ ਕਣਕ ਵੱਢੀ ਗਈ, ਜੇ ਉਹਨਾਂ ਨੇ ਨਿੰਗਣਾ ਹੋਊ ਤਾਂ ਨਿੰਗ ਜਾਣਗੇ, ਨਹੀਂ ਨਿੰਗਣਾ ਹੋਊ ਚੱਲ ਕਣਕ ਤਾਂ ਹੋ ਜੂ, ਨਹੀਂ ਐਵੇਂ ਪਈ ਚ ਘਾਹ ਹੋਣਾ। ਤੇ ਚੱਲ ਉੱਦਣ ਅਸੀਂ ਗੇੜੇ ਲਾ ਤੇ ਤੇ ਕਣਕ ਹਰੀ ਹੋ ਗਈ ਸੋਹਣੀ, ਹੈ ਤਾਂ ਸੁੱਕਾ ਹੀ ਸੀ ਖੱਤਾ ਪਰ ਕਣਕ ਵਧੀਆ ਹਰੀ ਹੋ ਗਈ। ਤੇ ਕਣਕ ਹਰੀ ਹੋਣ ਦਾ ਇਉਂ ਆ, ਹੁਣ ਉਹਨਾਂ ਨੇ ਲੰਘਣਾ ਨਹੀਂ ਥੱਲੇ ਨੂੰ। ਇਹ ਗੱਲ ਦੀ ਮੌਜ ਹੋ ਗਈ ਵੀ ਹੁਣ ਉਹਨਾਂ ਨੇ ਥੱਲੇ ਨੂੰ ਜਾਣਾ ਨਹੀਂ, ਕਿਉਂਕਿ ਮਿੱਟੀ ਚੱਕੀ ਗਈ। ਤੇ ਹੁਣ ਆਪਾਂ ਨੂੰ ਲੰਘਣਾ ਪੈਣਾ, ਕਿਉਂਕਿ ਉਹ ਖੇਤ ਦੇ ਵਿੱਚ ਮੇਰਾ ਇਰਾਦਾ ਬਣਦਾ ਕਿ ਹੈ ਤਾਂ ਮਿੱਟੀ ਚੱਕੀ ਆ ਘੱਟੋ ਘੱਟ ਚਾਰ ਚਾਰ ਫੁੱਟ ਆ, ਚਾਰ ਫੁੱਟ ਉੱਚਾ ਖੱਤਾ, ਚਾਰ ਤੋਂ ਪੰਜ ਫੁੱਟ ਉੱਚਾ ਖੇਤ ਆ ਇਹ। ਚਾਰ ਚਾਰ ਫੁੱਟ ਮਿੱਟੀ ਚੱਕੀ ਆ ਤੇ ਹੁਣ ਕਰਨੀ ਪੈਣੀ ਉਹਦੇ ਲਈ ਰੌਣੀ ਕਣਕ ਬੀਜਣ ਦੇ ਲਈ। ਮੇਰਾ ਇਰਾਦਾ ਹੈਗਾ ਆਪਣੇ ਕੋਲੇ ਲਵਕਾਰ ਆਲੂ ਦਾ ਬੀਜ ਪਿਆ ਵਾ, ਵੀ ਉਹੀ ਪਲਾਂਟਿੰਗ ਕਰ ਦਈਏ ਵੀ ਆਲੂ ਦੀ, ਨਾਲੇ ਰੌਣੀ ਨਹੀਂ ਕਰਨੀ ਪਊ, ਨਾਲੇ ਚਲੋ ਬੀਜਿਆ ਜਾਊ। ਉਹ ਮੋਟਾ ਸਾਈਜ਼ ਆ ਪਿਆ ਲਵਕਾਰ ਆਲੂ ਦਾ, ਤੇ ਦੇਖਦੇ ਆ ਬਾਕੀ। ਉਹ ਹੁਣ ਮਸ਼ੀਨ ਮਸ਼ੂਨ ਧੋਤੀ, ਬਾਕੀ ਦੇਖਦੇ ਆ। ਤੇ ਇਹ ਦੇਖ ਲਓ ਹੁਣ ਤੁਸੀਂ ਵੀਰੇ ਕਿੱਡਾ ਕਿੱਡਾ ਆਲੂ ਸੀਗਾ ਆ। ਸਾਰਾ ਝੋਨਾ ਵੀ ਆ ਜਿਹੜਾ ਵਿੱਚ ਨਾ ਤੁਹਾਨੂੰ ਪਲੱਤਣ ਮਾਰਦਾ ਦਿਖਾਈ ਦੇ ਰਿਹਾ, ਤੇ ਦੇਖ ਲਓ ਪਲੱਤਣ ਮਾਰ ਰਿਹਾ। ਤੇ ਇਹ ਆਲੂ ਤੇ ਸਪਰੇਅ ਕਰੀ ਆਪਾਂ। ਇਹ ਵੀਡੀਓ ਪਾਉਣ ਦਾ ਮਕਸਦ ਸਿਰਫ ਇਹੀ ਆ, ਕਿਉਂਕਿ ਮੈਨੂੰ ਬਹੁਤ ਵੀਰ ਸਵਾਲ ਪੁੱਛਦੇ ਆ, ਵੀਰੇ ਸਨਕੋਰ ਆਲੂ ਨੂੰ ਤਾਂ ਨਹੀਂ ਮਾਰਦੀ? ਨਹੀਂ ਵੀਰੇ ਮਾਰਦੀ। ਆਹ ਦੇਖ ਲਓ, ਇਹ ਤੇ ਹਜੇ ਤਿੰਨ ਚਾਰ ਕੁ ਦਿਨ ਹੋਇਆ, ਚਾਰ ਤੋਂ ਪੰਜ ਦਿਨ ਹੋਇਆ ਅੱਜ ਸਪਰੇਅ ਕਰੀ ਨੂੰ। ਐਡੇ ਐਡੇ ਆਲੂ ਹੀ ਸੀ ਜਦੋਂ ਸਪਰੇਅ ਕਰੀ, ਨਾਲੇ ਕਰੀ ਵੀ ਬੂਮ ਪੰਪ ਨਾਲ ਆਪਣੇ ਟਰੈਕਟਰ ਵਾਲੇ ਨਾਲ। ਆਹ ਦੇਖੋ ਟਰੈਕਟਰ ਵਾਲਾ ਪੰਪ ਲੰਘਿਆ ਹੋਇਆ ਵਿੱਚ ਦੀ, ਆਹ ਦੇਖੋ। ਠੀਕ ਆ ਵੀਰੇ, ਇਹ ਤੁਹਾਡੇ ਲਈ ਹੋਈ ਇੱਕ ਵੀਡੀਓ ਪਾਉਣ ਦਾ ਮਕਸਦ ਆ, ਕਿਉਂਕਿ ਬਹੁਤ ਸਾਰੇ ਵੀਰਾਂ ਦਾ ਇਹੀ ਸਵਾਲ ਆ, ਵੀਰੇ ਆਲੂ ਨੂੰ ਤਾਂ ਨਹੀਂ ਨੁਕਸਾਨ ਕਰਦੀ, ਆਲੂ ਨੂੰ ਤਾਂ ਨਹੀਂ ਨੁਕਸਾਨ ਕਰਦੀ? ਨਹੀਂ ਕਰਦੀ ਵੀਰੇ। ਆਹ ਦੇਖ ਲਓ ਤੁਹਾਡੇ ਮੂਹਰੇ ਆ। ਤੇ ਇਹਨੂੰ ਹਜੇ ਪਾਣੀ ਹੀ ਲਾਇਆ ਵਾ ਆਪਾਂ, ਤੇ ਯੂਰੀਆ ਜਾਰੀਆ ਹਜੇ ਕੁਛ ਨਹੀਂ ਦਿੱਤਾ ਆਲੂ ਨੂੰ। ਤੇ ਜਰਮੀਨੇਸ਼ਨ ਸੋਹਣੀ ਹੋਈ ਹੈ ਇਹਦੀ ਆਲੂ ਦੀ। ਤੇ ਕਿਉਂਕਿ ਯਾਰ ਮੌਸਮ ਦੇ ਵਿੱਚ ਨਾ ਸੋਕਾ ਬਹੁਤ ਆ, ਕਿ ਹਵਾ ਇੰਨੀ ਚੱਲਦੀ ਆ ਤੇ ਖੱਤੇ ਮਿੰਟਾਂ 'ਚ ਸੁੱਕ ਜਾਂਦੇ ਆ ਯਾਰ, ਬਾਹਲੀ ਛੇਤੀ ਸੁੱਕਦੇ ਆ ਖੇਤ। ਜਿਹੜੀ ਇਹ ਜ਼ਮੀਨ ਆ ਨਾ ਬਾਈ, ਇਹ ਜ਼ਮੀਨ ਥੱਲਿਓਂ ਨਹੀਂ ਤਕੜੀ, ਇਹਦੇ ਵਿੱਚ ਫਸਲ ਦਾ ਜ਼ੋਰ ਬਹੁਤ ਲੱਗ ਜਾਂਦਾ। ਤੇ ਹੁਣ ਗੋਹਾ ਗੂਹਾ ਦੱਬ ਕੇ ਸਿੱਟਦੇ ਆ। ਹੁਣ ਉਹ ਜਿਹੜਾ ਖੱਤੇ ਚੱਕਿਆ ਦੋ ਕਿੱਲੇ ਦੇ ਨੇੜੇ ਚੱਕ ਹੋਏ ਆ, ਉਹ ਦੋ ਕਿੱਲਿਆਂ 'ਚ ਘੱਟੋ ਘੱਟ ਤੀਹ ਟਰਾਲੀਆਂ ਗੋਹੇ ਦੀਆਂ ਪਾਵਾਂਗੇ ਤੇ ਫਿਰ ਉਹਨੂੰ ਚੰਗੀ ਤਰ੍ਹਾਂ ਵਾਹਾਂਗੇ। ਨਾਲੇ ਜਿਹੜੇ ਆਪਣੇ ਛਪੰਜਾ ਤੀਹ ਟਰੈਕਟਰ ਆ ਉਹਨਾਂ ਦਾ ਜ਼ੋਰ ਲਵਾ ਕੇ ਦੇਖਾਂਗੇ, ਚਲਾ ਕੇ ਪਤਾ ਲੱਗੂ, ਤੇ ਉਹਨਾਂ ਨੂੰ ਚਲਾਵਾਂਗੇ। ਇੱਥੇ ਵਿਹਲੇ ਆ, ਹੋਰ ਕੀ ਕਰਨਾ ਯਾਰ ਹੁਣ, ਇਹੀ ਤਾਂ ਗਾ, ਦੋ ਕਿੱਲੇ ਆਏ, ਇੱਕ ਉਹਦੇ ਭਿੰਡੀਆਂ ਵਾਲਾ ਖੇਤ ਆ, ਉਹ ਚ ਵਾਹ ਬੂਹ ਕੇ ਦੇਖਾਂਗੇ, ਜੀ ਲੱਗਦਾ ਜਿਹੜਾ ਚਲਾਉਣ ਨੂੰ ਹਨਾ। ਤੇ ਬਸ ਮੇਰਾ ਮਕਸਦ ਇਹੀ ਸੀ ਤੁਹਾਨੂੰ ਦਿਖਾਉਣਾ ਕਿ ਵੀਰੇ ਸਨਕੋਰ ਦੇ ਨਾਲ ਕੁਝ ਨਹੀਂ ਹੁੰਦਾ ਆਲੂ ਨੂੰ, ਤੁਸੀਂ ਪਾ ਸਕਦੇ ਹੋ ਜੇ ਤੁਹਾਡੇ ਖੇਤਾਂ ਦੇ ਵਿੱਚ ਕੱਖ ਹਰੇ ਆ। ਜੇ ਤੁਹਾਡੇ ਖੇਤ 'ਚ ਅੱਜ ਦੇ ਖੇਤ ਤੁਹਾਨੂੰ ਥੋੜਾ ਨਰਮ ਸੁੱਕਾ ਲੱਗ ਰਿਹਾ ਹੋਊਗਾ, ਪਰ ਉਹ ਜਿੱਦਣ ਸਪਰੇਅ ਕਰੀ ਸੀ ਉਦਣ ਪੂਰਾ ਵਧੀਆ ਗਿੱਲ ਸੀਗੀ। ਹੁਣ ਆਹੀ ਰਾਹ ਵਰਤਣਾ ਪੈਣਾ ਆਪਾਂ ਨੂੰ, ਇਹ ਰਾਹ ਵਰਤ ਕੇ ਉੱਥੋਂ ਥੱਲੇ ਨੂੰ ਵੀ ਬਣਾਉਣੀ ਪੈਣੀ ਆ ਢਾਲ ਜੀ, ਤੇ ਇਦੋਂ ਅੱਗੇ ਹੀ ਆ ਖੱਤਾ ਜਿਹਦੇ ਵਿੱਚ ਮਿੱਟੀ ਆਪਾਂ ਨੂੰ ਹੁਣ ਅੱਜ ਲੱਗਣਗੇ ਅੰਕਲ ਹੋਣੀ ਗੋਹਾ ਸਿੱਟਣ, ਗੋਹਾ ਕਹਿ ਲਓ, ਰੇਹ ਕਹਿ ਲਓ, ਜਿਹੜਾ ਕੁਛ ਮਰਜ਼ੀ ਕਹਿ ਲਓ। ਪੂਰੇ ਖਿਲੇ ਖਿਲੇ ਪੱਤੇ ਆ ਬਾਈ ਆਲੂਆਂ ਦੇ। ਮੌਸਮ ਸੋਹਣਾ ਵਾ, ਦਿਨੇ ਆਲੂਆਂ ਨੂੰ ਧੁੱਪ ਮਿਲ ਰਹੀ ਆ, ਟੈਂਪਰੇਚਰ ਪੂਰਾ ਵਧੀਆ ਮਿਲ ਰਿਹਾ ਤੇ ਉਹਦੇ ਕਰਕੇ ਆਲੂ ਖਿਲ ਰਿਹਾ, ਸੋਹਣਾ ਬਣ ਰਿਹਾ। ਦੇਖੋ ਇੰਨਾ ਫਰਕ ਪੈ ਜਾਂਦਾ, ਸਾਈਡਾਂ ਸੋਕਾ ਮੰਨ ਰਹੀ ਮੰਨਣ ਲੱਗ ਗਈਆਂ ਤੇ ਇਧਰੋਂ ਹਜੇ ਠੀਕ ਆ, ਸਾਈਡਾਂ ਪਾਣੀ ਮੰਗ ਰਹੀਆਂ। ਤੁਹਾਨੂੰ ਰੰਗ ਦਾ ਫਰਕ ਦੀਂਦਾ, ਸਾਈਡ ਕੱਲਾ ਕਾਲੋ ਪੰਚ ਆ, ਉਹ ਪਲੱਤਨ ਪੰਚ ਆ, ਸਾਈਡ ਸੋਕਾ ਮੰਨ ਰਹੀ ਆ। ਆ ਦੇਖ ਲਓ ਸਾਰਾ ਕੁਝ ਪੀਲਾ ਪੀਲਾ ਕਰਤਾ। ਆ ਦੇਖ ਲਓ ਖੰਡੀ ਵੀ ਪੀਲੀ ਹੋਈ ਯਾਰ। ਇੱਕ ਗੱਲ ਨਾ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਬਹੁਤ ਵੀਰਾਂ ਦੇ ਇਹ ਫੋਨ ਆਉਂਦੇ ਆ ਕਿ ਵੀਰੇ ਯਾਰ ਸਾਡੇ ਅਸੀਂ ਸਨਕੋਰ ਵੀ ਕਰੀ, ਹੈਟਰਾਜਿਨ ਵੀ ਕਰੀ, ਸਾਡੇ ਕੱਖ ਫੇਰ ਨਹੀਂ ਮਰਿਆ। ਮੇਰੇ ਨਹੀਂ ਯਾਰ ਕਿਤੇ ਵੀ ਦੁਬਾਰਾ ਸ਼ੁਰੂ ਹੋਇਆ ਕੱਖ, ਐਵੇਂ ਕਵਾਂ ਵੀ ਕਿਤੇ ਦੁਬਾਰਾ ਨਦੀਨ ਹੋਇਆ ਹੋਵੇ, ਕਿਸੇ ਖੱਤੇ 'ਚ ਨਹੀਂ ਹੋਇਆ। ਆਹ ਖੱਤਾ ਤਾਂ ਸਾਰਾ ਮੋਥੇ ਨਾਲ ਭਰਿਆ ਹੋਇਆ ਸੀਗਾ, ਇਹ ਤਾਂ ਮੋਥਾ ਇੰਨਾ ਕੁ ਜ਼ਿਆਦਾ ਸੀਗਾ, ਹੁਣ ਤਾਂ ਹੀ ਨਹੀਂ ਇਹ 'ਚ ਪਾਣੀ ਲਾਇਆ ਸੀ, ਕਿੰਨੇ ਦਿਨ ਹੋ ਗਏ ਪਾਣੀ ਬੰਦ ਕਰਿਆ ਹੋਇਆ। ਇਹ ਤੇ ਹਰੇ ਹੋਣ ਤੋਂ ਪਹਿਲਾਂ ਹੀ ਸਪਰੇਅ ਕਰੀ ਸੀ ਮੋਥੇ ਦੀ ਤੇ ਬਹੁਤ ਵਧੀਆ ਕੰਟਰੋਲ ਮਿਲ ਗਿਆ ਮੋਥੇ ਦਾ ਐਨ ਪੂਰਾ। ਬਾਈ ਇਹ ਖੱਤਾ ਨਾ ਇੰਨਾ ਕੁ ਜ਼ਿਆਦਾ ਮੋਥਾ ਸੀ ਇਹ 'ਚ, ਇੰਨਾ ਕੁ ਜ਼ਿਆਦਾ ਸੀਗਾ, ਐਨ ਇੱਕ ਵਾਢਿਓਂ ਪੂਰਾ ਖੱਤਾ ਭਰਿਆ ਸੀ ਪੂਰਾ। ਤੇ ਇਹਦੇ 'ਚ ਹਜੇ ਮੋਥਾ ਹਰਾ ਹੋਇਆ ਹੀ ਸੀ ਜਦੀ ਆਪਾਂ ਸਪਰੇਅ ਕਰਤੀ ਪੂਰੀ ਦੱਬ ਕੇ, ਸੈਂਪਰਾ ਸੈਂਪਰਾ ਕਰਤੀ ਸੀ, ਨਾਲ ਐਟਰਾਜਿਨ ਪਾਤੀ ਸੀ, ਨਾਲ ਸਨਕੋਰ ਪਾਤੀ ਸੀ, ਤਿੰਨੇ ਚੀਜ਼ਾਂ ਰਲਾ ਕੇ ਸਪਰੇਅ ਕਰਤੀ ਸੀ। ਇਹ ਆਪਣਾ ਹਿਮਾਲਣੀ ਆਲੂ ਆ ਤੇ ਇੱਧਰ ਵੀ ਇਹੀ ਆ ਸਾਰਾ ਹਿਮਾਲਣੀ।
ਦੇਖ ਲਓ, ਸਿਆਲ ਆ ਗਏ, ਨਵੰਬਰ ਮਹੀਨਾ, ਜਿੱਥੇ ਤੱਕ ਪਾਣੀ ਲੱਗਿਆ ਉਹ ਅੱਡ ਖੱਤਾ, ਉਹ ਪਾਣੀ ਨਹੀਂ ਲੱਗਿਆ ਉਹ ਅੱਡ ਚਮਕਦਾ। ਦੇਖ ਲਓ, ਇੰਨਾ ਫਰਕ ਹੈ। ਦੇਖ ਲਓ, ਆਪਾਂ ਕਹਿੰਦੇ ਆ ਦਰਖਤਾਂ ਦਾ ਫਾਇਦਾ, ਚਲੋ ਫਾਇਦਾ ਬਹੁਤ ਹੁੰਦਾ ਹਨ ਦਰਖਤਾਂ ਦੇ ਨਾਲ। ਤੇ ਆਹ ਦੇਖ ਲਓ ਵੀ ਇਹਨੂੰ ਤਿੰਨ ਪਾਣੀ ਲੱਗ ਚੁੱਕੇ ਆਲੂ ਨੂੰ, ਤੀਜੇ ਪਾਣੀ 'ਚ ਵੀ ਹਜੇ ਇਹ ਬਾਹਰ ਘੱਟ ਆਇਆ ਆਲੂ। ਕਿਉਂ? ਕਾਰਨ ਕੀ ਆ ਕਿ ਆ ਸਫੈਦਿਆਂ ਦਾ, ਕਿ ਇਹਨਾਂ ਦੀ ਗਿੱਲ ਖਿੱਚ ਲੈਂਦੇ ਆ ਨਾ। ਇੱਥੇ ਮੱਕੀ ਬਾਹਰ ਆਉਂਦੀ ਆ, ਮੱਕੀ ਵੀ ਇੰਨਾ ਲੇਟ ਹੀ ਆਉਣੀ ਆ। ਉਹ ਕਿੱਥੇ ਤੱਕ ਉਹ ਪਈ ਇੱਕ ਪੱਟੇ ਤੋਂ ਪੂਰਾ ਅਸਰ ਰੱਖਦਾ ਏ। ਦੇਖ ਲਓ ਸਫੈਦੇ ਇੰਨਾ ਫਰਕ ਪਾਉਂਦੇ ਆ। ਉਹ ਗਾਹਾਂ ਆਲੂ ਕਿੱਡੇ ਕਿੱਡੇ ਹੋ ਗਏ ਤੇ ਆਹ ਆਲੂ ਦੇਖ ਲਓ, ਇੰਨਾ ਫਰਕ ਪੈਂਦਾ ਦਰਖਤਾਂ ਦਾ, ਸਫੈਦੇ ਦਾ। ਹੋਰ ਕੋਈ ਵੀ ਦਰਖਤ ਹੁੰਦਾ ਸ਼ਾਇਦ ਨਾ ਪੈਂਦਾ, ਪਰ ਸਫੈਦੇ ਦਾ ਇੰਨਾ ਦਰਖਤ ਫਰਕ ਤਾਂ ਵਾ। ਇੱਕ ਅੱਛਾ ਇਹ ਵੀ ਦੇਖੋ, ਆਹ ਸਫੈਦੇ ਸਫੈਦਾ ਇੱਧਰਲਾ ਜਿਹੜਾ ਆਪਣੇ ਖੇਤ ਵਾਲੇ ਪਾਸੇ ਦਾ, ਇਹ ਕਿੰਨਾ ਮੋਟਾ ਵਾ, ਦੇਖੋ ਤੁਹਾਡੇ ਮੂਹਰੇ ਆ, ਠੀਕ ਆ। ਤੇ ਜਿਹੜਾ ਇਦੋਂ ਅੰਦਰਲੇ ਪਾਸੇ ਆ, ਉਹ ਸਫੈਦੇ ਦੀ ਮੋਟਾਈ ਦੇਖ ਲਓ, ਉਹ ਦੇਖ ਲਓ, ਫਰਕ ਦੇਖੋ, ਡੂਢਾ ਫਰਕ ਆ ਕਿ ਇੰਨੀ ਖੇਤ ਦੀ ਖਾਦ, ਖੇਤ ਦਾ ਪਾਣੀ ਤੇ ਸਾਰਾ ਕੁਝ ਇਹਨੂੰ ਮਿਲਦਾ, ਠੀਕ ਨੀ? ਜਿੰਨੇ ਇਹਦੇ ਨਾਲ ਨਾਲ ਸਫੈਦੇ ਆ, ਸਾਰਿਆਂ ਦਾ ਹੀ ਬਹੁਤ ਫਰਕ ਆ। ਦੇਖੋ, ਆਹ ਨਾਲ ਦੇ ਸਫੈਦੇ ਆਪਣੇ ਪਹੀ ਨਾਲ ਦੇ, ਉਹ ਗਾਹਾਂ ਵਾਲੇ, ਗਾਹਾਂ ਵਾਲੇ ਜਮਾਂ ਹੀ ਪਤਲੇ ਪਤਲੇ। ਇੱਕ ਗੱਲ ਬਾਈ ਹੋਰ ਵੀ ਸਿੱਖਣ ਨੂੰ ਮਿਲਦੀ ਆ ਇਸ ਚੀਜ਼ ਤੋਂ, ਜਿਵੇਂ ਆਪਾਂ ਕਹਿ ਦਿੰਦੇ ਨਾ ਆਰਗੈਨਿਕ ਚੀਜ਼ਾਂ ਵੀ, ਬਹੁਤ ਵੀਰ ਕਹਿ ਦਿੰਦੇ ਆ, ਕਮੈਂਟ ਵੀ ਕਰ ਦਿੰਦੇ ਆ ਬਹੁਤ ਵੀਰ ਕਿ ਤੁਸੀਂ ਫਸਲਾਂ ਦੇ ਵਿੱਚ ਡੀਏਪੀ ਪਾ ਕੇ, ਯੂਰੀਏ ਪਾ ਕੇ ਐਂ ਕਰ ਦਿੰਦੇ ਹੋ ਜਾਂ ਹਨਾ। ਵੀਰੇ ਉਹ ਚੀਜ਼ ਜ਼ਮੀਨ ਦੀ ਲੋੜ ਆ। ਹੁਣ ਜੇ ਆਪਾਂ ਇੱਕ ਇਹ ਖੇਤੀ ਹੁਣ ਨਾ ਅੱਗੇ ਹੁੰਦੀ ਵੀ ਘਰ ਦੇ ਜੋਗੀ ਕਰਨੀ, ਉਹ ਘਰ ਦੇ ਜੋਗੀ ਜਿਹੜੀ ਆਪਾਂ ਕਰਦੇ ਹੁੰਦੇ ਸੀ ਨਾ ਵੀਰੇ, ਉਹਦੇ ਵਿੱਚ ਖਾਦਾਂ ਖੂਦਾਂ ਨਹੀਂ ਵੀ ਪਾਉਂਦੇ ਸੀ, ਚੱਲ ਜਾਂਦਾ ਸੀ, ਕਿਉਂਕਿ ਠੀਕ ਆ ਘਰ ਜੋਗੀ ਆਪਾਂ ਨੂੰ ਹੁੰਦੀ ਸੀ ਤੇ ਕੋਈ ਦਿੱਕਤ ਨਹੀਂ ਸੀ। ਤੇ ਹੁਣ ਵੀਰੇ ਆਪਾਂ ਪੈਸੇ ਵੀ ਕਮਾਉਣੇ ਆ, ਆਪਣੇ ਸੁਪਨੇ ਵੀ ਪੂਰੇ ਕਰਨੇ ਆ, ਕਿਸੇ ਦੇ ਦੇਣਾ ਲੈਣਾ ਵੀ ਕਰਨਾ, ਸਾਰੇ ਖਰ ਕਾਰਜ ਪੂਰੇ ਕਰਨੇ ਆ ਹਨਾ ਕੀ ਆਪਾਂ। ਤੇ ਆਪਾਂ ਨੂੰ ਯਾਰ ਫਸਲ ਦੇ ਫਸਲ ਦਾ ਝਾੜ ਲੈਣ ਲਈ, ਫਸਲ ਨੂੰ ਵਧੀਆ ਪੈਦਾ ਕਰਨ ਲਈ ਖੇਤ ਦੇ ਵਿੱਚ ਜੋ ਪੌਦਿਆਂ ਨੂੰ ਲੋੜੀਂਦਾ ਤੱਤ ਆ ਉਹ ਦੇਣੇ ਪੈਂਦੇ ਆ। ਕਿਸੇ ਦਾ ਦਿਲ ਨਹੀਂ ਕਰਦਾ ਤੇ ਪਰ ਉਹ ਦੇਣੇ ਪੈਂਦੇ ਆ। ਤੇ ਹੁਣ ਮੈਂ ਤੁਹਾਨੂੰ ਉਹੀ ਇੱਕ ਐਗਜ਼ਾਮਪਲ ਜੀ ਕਰਦਾ, ਉਹ ਸਫੈਦਾ ਜਿਹੜਾ ਵਾ ਉਹ ਆਰਗੈਨਿਕ ਆ, ਸਮਝ ਲਓ ਵੀ ਉੱਥੇ ਤੱਕ ਖਾਦ ਨਹੀਂ ਪਹੁੰਚਦੀ, ਆ ਇਹਨਾਂ ਤੱਕ ਖਾਦ ਪਹੁੰਚਦੀ ਆ। ਤੇ ਇਹਨਾਂ ਦਾ ਸਾਈਜ਼ ਦੇਖ ਲਓ, ਉਹਦੇ ਉਹ ਇੱਕ ਆ ਤੇ ਡਬਲ ਆ, ਉਨਾ ਭਾਰ ਹੋਊ ਸੇਮ ਇੱਕ ਸਫੈਦੇ 'ਚ, ਉਹ ਦੋ ਹੋਣਗੇ ਤੇ ਇਕੱਲਾ ਉਹ, ਜਿੰਨੇ ਆ ਨਾਲ ਨਾਲ ਸਫੈਦੇ ਆ ਸਾਰੇ।
ਠੀਕ ਆ। ਇਹ ਸਾਰੇ ਸਫੈਦੇ ਇੰਨੀ ਮੋਟੇ ਆ, ਦੇਖ ਲਓ। ਮਗਰਲੇ ਸਫੈਦੇ ਬਿਲਕੁਲ ਪਤਲੇ ਪਤਲੇ ਆ, ਦੇਖ ਲਓ। ਫਰਕ ਤੁਹਾਨੂੰ ਵੀਡੀਓ 'ਚ ਹੀ ਦਿੰਦਾ ਹਨਾ। ਇਹ ਆ ਦੇਖ ਲਓ, ਕਈ ਫਰਕ ਕੀ ਆ ਕਿ ਆਹ ਸਫੈਦਿਆਂ ਨੂੰ ਖੇਤ 'ਚੋਂ ਤਾਕਤ ਮਿਲ ਜਾਂਦੀ ਆ, ਪਾਣੀ ਜਰੀਏ ਡੀਏਪੀ ਜਿਹੜੀ ਆਪਾਂ ਖਾਦ ਪਾਉਂਦੇ ਆਲੂਆਂ ਦੀ, ਉਹ ਚਲੇ ਜਾਂਦੀ ਆ ਤੇ ਉਹ ਚੀਜ਼ਾਂ ਇਹਨੂੰ ਮਿਲ ਜਾਂਦੀਆਂ ਤੇ ਇਹ ਆਰਗੈਨਿਕ ਹੋ ਗਿਆ। ਮਗਰਲੇ ਆਰਗੈਨਿਕ ਹੋ ਗਏ, ਮੂਹਰਲੇ ਦੂਜੇ ਹੋ ਗਏ, ਖਾਦ ਵਾਲੇ ਹੋ ਗਏ, ਤੇ ਇਹ ਚੀਜ਼ਾਂ ਦਾ ਫਰਕ ਆ। ਤੇ ਆਹ ਅੰਬ ਦੇਖ ਲਓ, ਇਹਨੂੰ ਸਪਰੇਅ ਜਦੋਂ ਅਸੀਂ ਝੋਨੇ ਵਾਲੀ ਕਰਦੇ ਹਾਂ ਉਦੋਂ ਨਾਲ ਕਰ ਦਈਦੀ ਆ। ਤੇ ਇਹ ਜ਼ਮੀਨ ਆਪਣੇ ਲੰਬੜਦਾਰ ਅੰਕਲ ਉਹਨਾਂ ਦੀ ਦੀ ਆ, ਅਮਰਜੀਤ ਵੀਰ ਸੀਗਾ। ਤੇ ਇਹ ਜ਼ਮੀਨ ਆਪਾਂ ਦੋ ਹਜ਼ਾਰ ਸੰਨ ਚ ਲਈ ਸੀਗੀ ਤੇ ਜਿਹੜੇ ਸੰਨ ਆਪਾਂ ਲਈ ਸੀ ਜ਼ਮੀਨ ਇਹ, ਉਸੇ ਉਸੇ ਸਾਲ ਹੀ ਆਪਣਾ ਭਰਾ ਮੁੱਕਿਆ ਸੀ ਇੱਥੇ, ਐਕਸੀਡੈਂਟ, ਕਰੰਟ ਲੱਗ ਗਿਆ ਸੀਗਾ। ਤੇ ਜਿਹੜੀ ਮੈਂ ਗੱਲ ਕਰਦਾ ਹੁੰਦਾ ਕਰੈਂਕ ਟੁੱਟਣ ਦੀ, ਆਹ ਖੇਤ ਦੇ ਵਿੱਚ ਉਹ ਵੜਦੇ ਸੀਗੇ ਠੰਡੇ ਤਾਇਆ ਜੀ, ਯਾਨੀ ਕਿ ਇਹ ਖੇਤ ਦੇ ਵਿੱਚ ਟੁੱਟੀ ਸੀ ਕਰੈਂਕ। ਪੰਜ ਸੌ ਪਝੱਤਰ ਆਪਣਾ ਜਿਹੜਾ ਘਰ ਦਾ ਕਰਮਾਂ ਵਾਲਾ ਟਰੈਕਟਰ। ਤੇ ਇਹ ਖੇਤ ਦੇ ਵਿੱਚ ਬਾਈ ਇੱਥੋਂ ਹੀ ਮੈਂ ਟਰਾਲੀ ਬੈਕ ਲਾਉਣੀ ਸਿੱਖਿਆ ਇਹ ਖੇਤ ਤੋਂ, ਸੱਚੀ ਦੱਸਾਂ, ਕਿਉਂਕਿ ਇਹਨੂੰ ਢੱਕੀ ਸਾਹਿਬ ਕਹਿ ਦਿੰਦੇ ਆ। ਤੇ ਇਹ ਗੁਰਦੁਆਰਾ ਸਾਹਿਬ ਜੀ ਚਮਿੰਡੇ ਦੇ, ਬਹੁਤ ਵੱਡਾ ਗੁਰਦੁਆਰਾ ਸਾਹਿਬ। ਤੇ ਆਹ ਸਾਰੀ ਢੱਕੀ ਦੀ ਜ਼ਮੀਨ ਆ, ਤੇ ਜਿੰਨੀ ਵੀ ਜ਼ਮੀਨ ਆ ਢੱਕੀ ਦੀ ਜ਼ਮੀਨ ਆ। ਤੇ ਇਹਦੇ ਵਿੱਚ ਪਹਿਲਾਂ ਇੱਥੋਂ ਪਹੀ ਆਉਂਦੀ ਹੁੰਦੀ ਸੀ, ਇਹਦੇ ਵਿੱਚ ਦੀ ਇੱਥੋਂ ਐ ਪਹੀ ਆਉਂਦੀ ਹੁੰਦੀ ਸੀ। ਇੱਥੇ ਆਪਾਂ ਕੱਦੂ ਬੀਜਦੇ ਹੁੰਦੇ ਸੀ ਤੇ ਭਿੰਡੀ ਹੁੰਦੀ ਸੀ ਇੱਥੇ ਇਹ ਮੋਟਰਾਂ ਤੇ। ਉਦੋਂ ਪਾਣੀ ਦੀ ਘਾਟ ਹੁੰਦੀ ਸੀ ਤੇ ਉਹਦੇ ਕਰਕੇ ਇੱਥੇ ਕੱਦੂ ਤੇ ਭਿੰਡੀ ਲਾ ਲੈਂਦੇ ਸੀ। ਰੇਤਲਾ ਖੱਤਾ ਸੀ। ਆਹ ਖੇਤ ਉੱਚਾ ਹੁੰਦਾ ਸੀ ਬਹੁਤ, ਇੱਥੇ ਰੇਤਾ ਜ਼ਮੀਨ ਸੀ, ਬਾਹਲਾ ਰੇਤਾ ਸੀ ਇਹ 'ਚ, ਇਹ 'ਚ ਕੱਦੂ ਲਾਉਂਦੇ ਹੁੰਦੇ ਸੀ। ਤੇ ਪਹਿਲਾਂ ਪਹਿਲਾਂ ਟਰੈਕਟਰ ਬੈਕ ਲਾਉਣਾ ਮੈਂ ਇੱਥੋਂ ਹੀ ਸਿੱਖਿਆ ਸੀ, ਕਿਉਂਕਿ ਇੱਥੇ ਮੋੜਨ ਨੂੰ ਜਗ੍ਹਾ ਨਹੀਂ ਸੀ ਹੁੰਦੀ। ਇੱਥੋਂ ਐ ਬੈਕ ਉੱਥੇ ਤੱਕ ਲੈ ਕੇ ਜਾਣਾ ਪੈਂਦਾ ਸੀ, ਫੇਰ ਐ ਪਿੱਛੇ ਨੂੰ ਮੁੜਦੇ ਸੀ। ਇੱਥੋਂ ਬੈਕ ਲਾਉਣਾ ਟਰੈਕਟਰ ਸਿੱਖਿਆ, ਟਰਾਲੀ ਦੀ ਸ਼ੁਰੂਆਤ ਬੈਕ ਲਾਉਣ ਦੀ ਇੱਥੋਂ ਹੋਈ ਸੀ। ਤੇ ਇਹ ਜ਼ਮੀਨਾਂ ਨੇ ਸਾਤੋਂ ਦੇਖੋ ਖੋਇਆ ਵੀ ਆ, ਸਾਡਾ ਭਰਾ ਖੋਇਆ ਹਨਾ, ਕਿ ਚਲੋ ਬਾਕੀ ਜੋ ਕਰਮਾਂ 'ਚ ਹੁੰਦਾ ਵੀ ਜੋ ਹੋਣਾ ਸੀਗਾ ਉਹ ਹੋਇਆ ਇੱਥੇ ਆ ਕੇ ਹਨਾ। ਤੇ ਪਰ ਇਹ ਜ਼ਮੀਨ ਨੇ ਬਾਈ ਸਾਨੂੰ ਕਮਾਈ ਵੀ ਦਿੱਤੀ ਆ।
ਇੰਨੇ ਸਾਲ ਦੇ ਇਹਦੇ ਸਿਰ ਤੋਂ ਖਾ ਰਹੇ ਆ ਹਨਾ ਆਪਾਂ। ਤੇ ਜਿਨ੍ਹਾਂ ਦੀ ਜ਼ਮੀਨ ਆ ਬਾਈ, ਉਹ ਵੀ ਬਹੁਤ ਚੰਗੇ ਆ, ਉਹ ਵੀ ਸਾਡਾ ਸਾਥ ਦਿੰਦੇ ਆ। ਸਾਰ ਜ਼ਮੀਨ ਜਿੰਨੀ ਯਾਰ ਅਸੀਂ ਜ਼ਮੀਨ ਵਾਹੁੰਦੇ ਆ, ਜਿੰਨੀ ਵੀ ਸਾਡੇ ਚਾਚੇ ਹੋਣੀ, ਅੰਕਲ ਹੋਣੀ, ਸਭ ਦੀ ਸਾਰੇ ਇੰਨਾ ਕੁ ਸਾਥ ਦਿੰਦੇ ਆ ਨਾ ਬਾਈ, ਬਹੁਤ ਜ਼ਿਆਦਾ ਸਾਥ ਦਿੰਦੇ ਆ ਕਿ ਉਹਨਾਂ ਦਾ ਦੇਣਾ ਨਹੀਂ ਅਸੀਂ ਦੇ ਸਕਦੇ। ਕਿ ਸਾਡਾ ਇੱਥੇ ਤੱਕ ਜਿਹੜੇ ਵੀਰ ਕਹਿੰਦੇ ਨਾ ਖੇਤੀ, ਇੱਥੇ ਤੱਕ ਖੇਤੀ 'ਚ ਪਹੁੰਚਣ ਦਾ ਕਾਰਨ ਹੀ, ਇੱਥੇ ਤੱਕ ਖੇਤੀ 'ਚ ਪਹੁੰਚਣ ਦਾ ਕਾਰਨ ਹੀ ਸਾਡਾ ਜਿਹੜੇ ਸਾਡੇ ਮਾਮਲੇ ਵਾਲੇ ਬੰਦੇ ਆ, ਜਿਨ੍ਹਾਂ ਦੀਆਂ ਜ਼ਮੀਨਾਂ ਨੇ ਆਪਣੇ ਕੋਲੇ, ਚਾਚੇ ਤਾਇਆਂ ਦੀਆਂ, ਚਾਚਿਆਂ ਦੀਆਂ, ਅੰਕਲਾਂ ਦੀਆਂ, ਹਨਾ, ਤੇ ਬਸ ਉਹਨਾਂ ਦੀ ਚੰਗਿਆਈਆਂ ਕਰਕੇ ਹੀ ਇੱਥੇ ਪਹੁੰਚੇ ਹੋਏ ਆ, ਨਹੀਂ ਕਿੱਥੇ ਪਹੁੰਚ ਹੋਣਾ ਸੀ ਇੱਥੇ। ਕਿ ਇਹ ਸਾਰੀ ਜਾਣੀ ਕਿ ਵੀ ਜਿਵੇਂ ਸਮਝ ਲਓ ਹੁੰਦੀ ਨਹੀਂ ਵੀ ਇੱਕ ਤਾਣੀ ਕਹਿ ਲਓ ਵੀ ਸਾਰਿਆਂ ਦੇ ਨਾਲ ਸਹਿਯੋਗ ਦੇ ਨਾਲ ਹੀ ਆਪਾਂ ਇੱਥੇ ਪਹੁੰਚੇ ਆ। ਕਿ ਉਹੀ ਗੱਲ ਕਰਦਾ ਹੁੰਦਾ ਨਾ ਕਿ ਇਹ ਇਕੱਲੇ ਇੱਕ ਜਾਣੇ ਦਾ ਯੋਗਦਾਨ ਨਹੀਂ ਹੈਗਾ ਵੀ ਜੇ ਅਸੀਂ ਕਹਿ ਦਿਓ ਨਹੀਂ ਅਸੀਂ ਹਾਰਡ ਵਰਕ ਕੀਤਾ, ਨਹੀਂ ਯਾਰ, ਅਸੀਂ ਵੀ ਚਲੋ ਸਾਡੇ ਬਾਪੂ ਹੁਣਾਂ ਨੇ ਵੀ ਵਰਕ ਕੀਤਾ, ਕੰਮ ਕੀਤਾ, ਪਰ ਸਾਨੂੰ ਸਹਿਯੋਗ ਯਾਰ ਜਿਨ੍ਹਾਂ ਦੀਆਂ ਜ਼ਮੀਨਾਂ ਅਸੀਂ ਵਾਹੁੰਦੇ ਆ ਉਹਨਾਂ ਦਾ ਵੀ ਸਹਿਯੋਗ ਉਸ ਤੋਂ ਵੱਡਾ ਵਾ ਸਾਡੇ ਲਈ। ਜਿਨ੍ਹਾਂ ਤੋਂ ਅਸੀਂ ਸਮਾਨ ਲੈਂਦੇ ਹਾਂ ਉਹਨਾਂ ਦਾ ਸਹਿਯੋਗ ਵੀ ਸਾਡੇ ਲਈ ਉਨਾ ਹੀ ਵੱਡਾ, ਹਨਾ। ਕਿ ਜਿਨ੍ਹਾਂ ਤੋਂ ਅਸੀਂ ਉਧਾਰ ਸਮਾਨ ਚੱਕਦੇ ਹਾਂ ਦੁਕਾਨਦਾਰਾਂ ਤੋਂ ਜਾਂ ਸਾਡੇ ਆੜ੍ਹਤੀਆਂ ਦਾ ਸਹਿਯੋਗ ਸਾਡੇ ਲਈ ਪੂਰਾ ਵੱਡਾ, ਠੀਕ ਆ। ਜੋ ਵੀ ਅੱਜ ਇੱਥੇ ਜਿੱਥੇ ਤੱਕ ਅਸੀਂ ਪਹੁੰਚੇ ਹਾਂ, ਜਿੰਨੇ ਮੇਰੇ ਕੋਲੇ ਬੰਦੇ ਮੇਰੇ ਨਾਲ ਵਰਕਰ ਕੰਮ ਕਰਦੇ ਆ ਉਹਨਾਂ ਦਾ ਸਹਿਯੋਗ ਸਭ ਤੋਂ ਵੱਡਾ, ਉਹ ਵੀ ਓਡਾ ਹੀ ਵੱਡਾ ਜਿੰਨਾ ਹੈਗਾ ਵਾ, ਹਨਾ। ਤੇ ਇਹ ਚੀਜ਼ ਤੇ ਉਹੀ ਆ ਕਿ ਤੇ ਇੱਕ ਤਾਰ ਦੇ ਨਾਲ ਤਾਣੀ ਨਾਲ ਤਾਣੀ ਇੱਕ ਬਣੀ ਜਾਂਦੀ ਆ, ਵੀ ਇੱਕ ਚੀਜ਼ ਦੇ ਨਾਲ ਜੁੜੀ ਜਾਂਦੀ ਆ, ਉਹ ਆਪਾਂ ਉਹ ਆਪਾਂ ਨੂੰ ਸਕਸੈਸ ਵੱਲ ਨੂੰ ਲੈ ਕੇ ਜਾਂਦੀ ਆ ਜੇ ਆਪਾਂ ਸਕਸੈਸ ਕਰ। ਮੈਂ ਹਜੇ ਆਪਣੇ ਆਪ ਨੂੰ ਸਕਸੈਸ ਨਹੀਂ ਮੰਨਦਾ, ਕੁਛ ਵੀ ਨਹੀਂ ਮੰਨਦਾ। ਕਿਉਂ? ਕਿਉਂਕਿ ਜਦ ਆਪਾਂ ਕਿਸੇ ਦਾ ਹਜੇ ਪੈਸਾ ਦੇਣਾ ਲੈਣਾ, ਪਰ ਹਾਂ ਇੱਕ ਗੱਲ ਇਹ ਵੀ ਆ, ਹੁਣ ਮੈਂ ਜੇ ਇੱਕ ਗੱਲ ਕਰਦੇ ਹਾਂ ਆਪਾਂ ਦੇਣੇ ਲੈਣੇ ਦੀ, ਹਨਾ, ਕਿ ਦੇਣਾ ਲੈਣਾ ਤਾਂ ਯਾਰ ਦੇਖੋ ਵੱਡੀਆਂ ਵੱਡੀਆਂ ਕੰਪਨੀਆਂ ਵਾਲਿਆਂ ਨੇ ਲੋਨ ਲੈ ਲੈ ਕੇ ਕੰਮ ਕਰਿਆ ਹੁੰਦਾ, ਆਪਾਂ ਵੀ ਲੋਨ ਲੈ ਕੇ ਕੰਮ ਕਰ ਲੈਂਦੇ ਹਾਂ, ਹਨਾ। ਤੇ ਆਪਾਂ ਆਪਦੇ ਆਪ ਨੂੰ ਉਹ ਸਮਝਦੇ ਹਾਂ ਨਹੀਂ ਯਾਰ ਹਜੇ ਅਸੀਂ, ਤੇ ਇਹ ਚੀਜ਼ਾਂ ਨੇ ਕਿ ਦੇਣਾ ਲੈਣਾ ਤਾਂ ਸਭ ਦਾ ਹੀ ਹੁੰਦਾ, ਕਿ ਦੇਣਾ ਲੈਣ ਦੇ ਨਾਲ ਹੀ ਸਾਰਾ ਕੁਝ ਹੋਣਾ, ਲੈਣਾ ਦੇਣਾ ਪੈਣਾ ਹੀ ਆ। ਜਦ ਆਪਾਂ ਬਿਜ਼ਨਸ ਕਰਨਾ ਫਿਰ ਤਾਂ ਦੇਣਾ ਲੈਣਾ ਪੈਣਾ ਹੀ ਆ। ਤੇ ਤੇ ਬਾਕੀ ਤੁਹਾਡੇ ਸਾਰੇ ਵੀਰਾਂ ਦਾ ਸਹਿਯੋਗ ਆ ਜਿਨ੍ਹਾਂ ਨੇ ਸਾਨੂੰ ਆਹ ਚਾਰ ਪੰਜ ਤਿੰਨ ਚਾਰ ਸਾਲਾਂ ਦੇ ਵਿੱਚ, ਚਾਰ ਕੁ ਸਾਲਾਂ ਦੇ ਵਿੱਚ ਜ਼ਿਆਦੇ ਚਲੋ ਵੀਰ ਮੈਨੂੰ ਦੇਖਣ ਲੱਗੇ, ਸੁਣਨ ਲੱਗੇ ਤੇ ਤੁਹਾਡਾ ਪਿਆਰ ਮਿਲਿਆ ਸਾਰਿਆਂ ਦਾ, ਹਨਾ। ਤਾਂ ਸਾਰੇ ਵੀਰਾਂ ਦਾ ਮੈਂ ਤਾਂ ਧੰਨਵਾਦ ਹੀ ਕਰਦਾ, ਥੱਕਦਾ ਨਹੀਂ ਹੈਗਾ, ਕਿਉਂਕਿ ਤੁਹਾਡਾ ਪਿਆਰ ਹੀ ਇੰਨਾ ਮਿਲਿਆ।
ਜਿਹਦੀ ਕਦੇ ਉਮੀਦ ਨਹੀਂ ਸੀ ਕੀਤੀ, ਨਾ ਕਦੀ ਤੱਕਿਆ ਸੀ ਕਿ ਇੱਦਾਂ ਮੇਰੀ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਕਦੇ ਸਮਾਂ ਆਊਗਾ ਕਿ ਇੰਨੇ ਵੀਰ ਪਿਆਰ ਦੇਣਗੇ ਜਾਂ ਪਸੰਦ ਕਰਨਗੇ। ਤਾਂ ਸਾਰੇ ਵੀਰਾਂ ਦਾ ਧੰਨਵਾਦ ਆ ਦਿਲੋਂ। ਇਹ ਆਪਣਾ ਸਾਰਾ ਹਿਮਾਲਣੀ ਆਲੂ ਆ ਇੱਥੇ। ਇੱਥੇ ਹੈਗੇ ਆ ਪੰਦਰਾਂ ਕੁ ਖੇਤ ਉਰੇ ਆ ਤੇ ਵੀਹ ਖੇਤ ਉੱਧਰ ਆ ਤੇ ਪੱਚੀ ਤੀਹ, ਯਾਨੀ ਕਿ ਪੈਂਤੀ ਕੁ ਕਿੱਲਿਆਂ ਦਾ ਨੇੜੇ ਹਿਮਾਲਣੀ ਹੈਗਾ ਆਪਣੇ ਕੋਲੇ। ਬਹੁਤ ਸੋਹਣੀ ਜਰਮੀਨੇਸ਼ਨ ਆ ਇਹਦੀ। ਬੇਲ ਬਾਈ ਪਲੱਤਣ 'ਚ ਹੀ ਰਹਿੰਦੀ ਆ। ਇਹਦੀ ਬੇਲ ਕਾਲੇ ਪੰਚ ਵੀ ਨਹੀਂ ਹੁੰਦੀ ਤੇ ਇਹਦੀ ਬੇਲ ਦੇ ਵਿੱਚ ਜਾਨ ਵੀ ਨਹੀਂ ਹੁੰਦੀ ਉੱਤੇ ਨੂੰ ਖੜਨ ਦੀ। ਇਹਦੀ ਬੇਲ ਡਿੱਗ ਪੈਂਦੀ ਆ, ਵੀ ਡਿੱਗੀ 'ਚ ਰਹਿਣੀ ਆ ਕਮਲਿਆਂ ਵਾਂਗੂ, ਇਦਾਂ ਰਹਿੰਦੀ ਆ। ਜਰਮੀਨੇਸ਼ਨ ਇਹਦੀ ਬਹੁਤ ਸੋਹਣੀ ਹੁੰਦੀ ਆ ਆਲੂ ਦੀ, ਬਹੁਤ ਸੋਹਣੀ ਜਰਮੀਨੇਸ਼ਨ ਹੁੰਦੀ ਆ। ਤੇ ਇੱਕ ਬਾਈ ਇਹ 'ਚ ਵਾਇਰਸ ਵੀ ਬਹੁਤ ਘੱਟ ਆਉਂਦਾ, ਇਹ ਬੀਜ ਦੇ ਵਿੱਚ, ਹਿਮਾਲਣੀ ਦੇ ਵਿੱਚ ਬਹੁਤ ਘੱਟ ਵਾਇਰਸ ਆਉਂਦਾ।